Hello friend.
Hello ਕਿਰਨਾ।
ਕਿਵੇਂ ਹੋ ਤੁਸੀਂ? ਠੀਕ ਹੋ?
ਅਸੀਂ ਵਧੀਆ।
ਰੋਟੀ ਖਾਣੀ ਹੈ ਰੋਟੀ?
ਬਸ ਯਾਰ, ਤੂੰ ਹੀ ਖਾ ਲਾ। ਵੈਸੇ ਕਾਹਦੇ ਨਾਲ ਖਾਈ ਜੰਨੀ ਆ?
ਗੋਭੀ ਦੀ ਦਾਲ ਆ, ਗੋਭੀ ਦੀ ਦਾਲ।
ਗੋਭੀ ਦੀ ਦਾਲ, ਉਹ ਕਿਵੇਂ ਬਣਾਈ ਆ ਤੂੰ?
ਇੱਕ ਫੁੱਲ ਗੋਭੀ ਦਾ ਸੀਗਾ ਤੇ ਅੱਧਾ ਜੱਗ ਵਿੱਚ ਪਾਣੀ ਦਾ ਠੋਕਿਆ।
ਆ ਕਿਰਨਾ ਯਾਰ, ਤੂੰ ਵੀ ਨਾ ਸਾਰਾ ਦਿਨ ਕੁਛ ਨਾ ਕੁਛ ਡੱਫਦੀ ਰਹਿਨੀ ਆ।
ਖਾ ਲਿਆ ਕਰ ਨਾ, ਮੈਨੂੰ ਭੋਰਾ ਜਿਹਾ ਖਾਣੀ ਆ ਤਾਂ ਮੈਂ।
ਆ ਚੱਲ ਤੂੰ ਖਾ ਯਾਰ ਕਿਰਨਾ, ਹੁਣ ਮੈਂ ਗਾਇਸ ਭੈਣ ਨੂੰ ਪੁੱਛ ਲਵਾਂ। ਆ ਭੈਣੇ, ਤੂੰ ਕੀ ਬਣਾਇਆ ਅੱਜ?
ਗਾਈਸ ਵੀਰੇ, ਅੱਜ ਚੌਲ ਬਣਾਏ ਆ ਮੈਂ, ਆਲੂ ਪਾਏ ਆ ਵਿੱਚ, ਗੰਢੇ ਪਾਏ ਆ।
ਅੱਛਾ ਭੈਣੇ, ਤੇ ਨਾਲ ਇਹਦੇ ਕੀ ਆ?
ਗਾਈਸ ਵੀਰੇ, ਨਾਲ ਹੈਗੀ ਆ ਦੇਖੋ ਕੱਦੂ ਦੀ ਦਾਲ, ਕੱਦੂ ਦੀ ਦਾਲ ਆ।
ਕੱਦੂ ਦੀ ਦਾਲ? ਚੱਲ ਭੈਣੇ, ਖਾ ਤੂੰ ਹੁਣ ਕੱਦੂ ਦੀ ਦਾਲ। ਮੈਂ ਤੇਰੀ ਮਾਸੀ ਦੀ ਕੁੜੀ ਨੂੰ ਪੁੱਛ ਲਵਾਂ ਉਹਨੇ ਕੀ ਬਣਾਇਆ। ਹੈਲੋ ਭੈਣੇ।
ਹੈਲੋ ਗਾਇਸ ਵੀਰੇ, ਹੋਰ ਠੀਕ ਹੋ ਗਾਇਸ ਵੀਰੇ?
ਅਸੀਂ ਵਧੀਆ ਭੈਣੇ। ਆ ਭੈਣੇ, ਤੂੰ ਕਾਹਦੇ ਨਾਲ ਰੋਟੀ ਖਾਈ ਜਾਂਦੀ ਆ?
ਆ ਵੇਖੋ, ਫਲੀਆਂ ਦੀ ਦਾਲ, ਫਲੀਆਂ ਦੀ ਦਾਲ ਬਣਾਈ ਐ, ਖਾ ਲਓ ਵੀਰੇ, ਆ ਵੇਖੋ।
ਫਲੀਆਂ ਦੀ ਦਾਲ? ਓ ਯਾਰ, ਇਹਨਾਂ ਨੇ ਤਾਂ ਮੈਨੂੰ ਪਾਗਲ ਹੀ ਕਰ ਦੇਣਾ। ਉਹ ਭੈਣੇ, ਬਸ ਤੂੰ ਹੀ ਖਾ ਲਾ ਫਲੀਆਂ ਦੀ ਦਾਲ, ਸਾਡੇ ਘਰੇ ਪਹਿਲਾਂ ਹੀ ਬਣੀ ਪਈ ਆ ਕੜ੍ਹੀ ਦੀ ਸਬਜ਼ੀ।